ਬਈ ਬੱਲਾ ਬੱਲਾ ਮੈਂ ਧਿਆਨ ਜਾਰੇ ਨਹੀਂ ਬਈ ਤੇਰੇ ਤਾਂ ਦੇਖ ਲੈ ਜਦੋਂ ਚਾਨੂੰ ਲੋਡ ਹੁੰਦੀ ਚੀਜ਼ਾਂ ਦੀ ਬੁਲਾ ਲੈਂਦਾ ਸੀ ਕਿਸੇ ਮੋਟਰ ਤੇ ਆ ਤੇਰੇ ਕੋਲ ਰੋਜ਼ ਹੀ ਦੇਖ ਲੈ ਚਾਚਾ ਜੀ ਘਰੇ ਆਉਂਦੇ ਨੇ ਭਾਈ ਉਹ ਕਾ ਨੂੰ ਕਾ ਨੂੰ ਚੁੱਕਿਆ ਬਣਾਉਣੀ ਬਹੁਤ ਔਖੀ ਆ ਭਾਈ ਬਗਾੜਤਾ ਜਦ ਮਰਜੀ ਲੈ ਤੂੰ ਚੀ ਹਲੇ ਨਿਆਣਿਓ ਤੁਨੂੰ ਪਤਾ ਨਹੀਂ ਇਹ ਗੱਲਾਂ ਦਾ ਪਤਾ ਤਾਂ ਤੁਹਾਡੇ ਬਾਪੂ ਨੂੰ ਹੁੰਦਾ ਕੀ ਉਹ ਤੋਂ ਛੱਡ ਬਈ ਮੈਂ ਤੇ ਆ ਹੋਰ ਦਾ ਅੱਛਾ ਆਪਣੀ ਪਾਰਟੀ ਦੀ ਕਿਵੇਂ ਚੱਲਦੀ ਆ ਫਿਰ ਤਿਆਰੀ ਇਹਨਾਂ ਨੂੰ ਛੱਡ ਇਹਨਾਂ ਦਾ ਤਾਂ ਇਹੀ ਹਾਲ ਰਹਿਣਾ ਉਹ ਤੁਹਾਨੂੰ ਕਿਹਾ ਤਾਂ ਹੈ ਚਾਚਾ ਜੀ ਤੁਸੀਂ ਪੁਰਾਣਾ ਖਬਰਾਓ ਆਪਣੇ ਬੰਨਿਓ ਤਾਂ ਪੁੱਲ ਤਿਆਰੀ ਆ ਜੱਟ ਆਪਣੀ ਤਾਂ ਪੱਕੀ ਬੱਟ ਤੇ ਕੋਈ ਨਹੀਂ ਕੋਈ ਨਹੀਂ ਚਾਚਾ ਜੀ ਕੋਸ਼ਿਸ਼ਾਂ ਅਸੀਂ ਵੀ ਪੂਰੀ ਕਰਾਂਗੇ ਪੂਰੀ ਬਾ ਲਾਵਾਂਗੇ ਅਸੀਂ ਵੀ ਉਹ ਜਾਣ ਦੋ ਜਾਣ ਦੋ ਚੁੱਕੇ ਛੱਡੇ ਬਾਰੇ ਕੋਚੇ ਚ ਕਰਨ ਦੀ ਕੋਈ ਲੋੜ ਨਹੀਂ ਭਾਈ ਤੁਸੀਂ ਆਪ ਦਾ ਧਿਆਨ ਆਪ ਪਰੱਖੋ ਆਪਦੀ ਕੋਚੇ ਚ ਕਰੋ ਤੁਸੀਂ